ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ManrajSidhu vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ, ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਲਓ ਜੀ, ਅੱਜ ਆਪਣਾ ਵਲੌਗ ਸ਼ੁਰੂ ਹੋ ਰਿਹਾ 11 ਵਜੇ ਤੇ ਤੁਸੀਂ ਪੂਰਾ ਵਲੌਗ ਜ਼ਰੂਰ ਦੇਖਿਓ ਜੀ। ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਹੋ ਜਿਹਾ ਲੱਗਿਆ ਵਲੌਗ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਜਿਵੇਂ ਦਿਨ ਛੋਟੇ ਛੋਟੇ ਹੋ ਗਏ ਤੇ ਬੜੀ ਕੋਸ਼ਿਸ਼ ਕੀਤੀ ਛੇਤੀ ਛੇਤੀ ਨਿਕਲਣ ਦੀ ਘਰੋਂ, ਪਰ ਟਾਈਮ ਨਹੀਂ ਲੱਗਿਆ। ਤੇ ਇੱਧਰ ਡੈਡੀ ਜੀ ਤੇ ਅੰਕਲ ਜੀ ਆ, ਜਿਨ੍ਹਾਂ ਦੇ ਨਾਲ ਮੈਂ ਅੱਜ ਕੋਈ ਜ਼ਰੂਰੀ ਕੰਮ ਹੈ ਗੰਗਾਨਗਰ, ਉੱਥੇ ਜਾ ਰਹੇ ਹਾਂ। ਤੇ 11 ਵੱਜ ਹੀ ਗਏ ਹੈ ਨਾ ਕੰਮ ਕਾਜ ਕਰਦਿਆਂ ਨੂੰ, ਕਿਉਂਕਿ ਠੰਡ ਕਾਫੀ ਹੋ ਗਈ ਆ। ਤੇ ਲਓ ਜੀ, ਇੱਥੇ ਆਪਾਂ ਹੁਣ ਜਿਹੜਾ ਭਾਰਤ ਮਾਲਾ ਸੜਕ ਤੇ ਬਣਿਆ ਹੋਇਆ ਟੋਲ ਪਲਾਜ਼ਾ, ਤੇ ਇਸ ਤੇ ਪਹੁੰਚ ਗਏ ਹਾਂ ਆਪਾਂ। ਤੇ ਸ਼ੁਕਰ ਹੈ ਵੀ ਹੁਣ ਸੜਕ ਬਹੁਤ ਵਧੀਆ ਬਣ ਗਈ ਹੈ ਨਾ। ਜਦੋਂ ਸੜਕ ਖਰਾਬ ਹੁੰਦੀ ਸੀ, ਬਹੁਤ ਟਾਈਮ ਲੱਗਦਾ ਸੀਗਾ। ਵੈਸੇ ਸਾਨੂੰ ਫਿਰ ਗੰਗਾਨਗਰ ਜਾਣ ਨੂੰ ਡੇਢ ਕੁ ਘੰਟਾ, ਸਵਾ ਕੁ ਘੰਟਾ ਲੱਗਦਾ। ਤੇ ਇੱਥੇ ਅਸੀਂ ਪਹੁੰਚ ਗਏ ਹਾਂ ਗੰਗਾਨਗਰ, ਮਹਾਰਾਜਾ ਗੰਗਾ ਸਿੰਘ ਚੌਂਕ ਪਹੁੰਚ ਚੁੱਕੇ ਹਾਂ। ਤੇ ਅੱਜ ਵੈਸੇ ਮੈਂ ਤੁਹਾਨੂੰ ਇੱਧਰ ਕਿਸਾਨੀ ਧਰਨਾ ਵੀ ਲੱਗਿਆ ਹੋਇਆ ਆ, ਤੇ ਅੱਜ ਸਾਰੇ ਜਿਹੜੇ ਚੌਂਕ ਹੈ ਉਹੀ ਦਿਖਾ ਰਹੀ ਹਾਂ ਸਾਡੇ ਗੰਗਾਨਗਰ ਦੇ। ਤੇ ਕਿਉਂਕਿ ਇੱਧਰ ਅਸੀਂ ਆ ਪਹੁੰਚ ਗਏ ਹਾਂ ਪਹਿਲਾਂ ਸੁਖਾੜੀਆ ਸਰਕਲ, ਤੇ ਸੁਖਾੜੀਆ ਸਰਕਲ ਤੇ ਇੱਧਰ ਲੱਗਿਆ ਹੋਇਆ ਆ ਮੇਲਾ, ਤੇ ਮੇਲਾ ਤੇ ਚਲੋ ਬਾਅਦ ਚ ਦੇਖਾਂਗੇ। ਫਿਰ ਅਸੀਂ ਪਹੁੰਚ ਗਏ ਹਾਂ ਸ਼ਿਵ ਚੌਂਕ। ਸ਼ਿਵ ਚੌਂਕ ਤੇ ਇੱਧਰ ਤਿੱਬਤ ਮਾਰਕੀਟ ਲੱਗੀ ਹੋਈ ਹੈ ਨਾ, ਜੋ ਕਿ ਹਰ ਸਾਲ ਲੱਗਦੀ ਹੈ ਤਿੱਬਤ ਮਾਰਕੀਟ। ਜਿਵੇਂ ਸਰਦੀਆਂ ਵਾਲੇ ਕੱਪੜੇ ਵਗੈਰਾ ਬਹੁਤ ਆਉਂਦੇ ਆ ਨਾ, ਵਧੀਆ। ਅਸੀਂ ਅੱਗੇ ਵੀ ਕਈ ਵਾਰੀ ਇੱਥੋਂ ਸ਼ਾਪਿੰਗ ਕੀਤੀ ਹੋਈ ਆ। ਤੇ ਇੱਧਰ ਅਸੀਂ ਦੇਖ ਰਹੇ ਸੀਗੇ, ਵਧੀਆ ਕੋਟ ਕੂਟ ਸੋਹਣੇ ਆ ਨਾ, ਤੇ ਜਿਹੜੀਆਂ ਬੱਚਿਆਂ ਵਾਸਤੇ ਵੈਰਾਈਟੀਜ਼ ਆ ਉਹ ਬਹੁਤ ਵਧੀਆ। ਡੈਡੀ ਜੀ ਟੋਪੀਆਂ ਦੇਖ ਰਹੇ ਆ, ਪਰ ਡੈਡੀ ਜੀ ਨੂੰ ਕੋਈ ਪਸੰਦ ਨਹੀਂ ਆ ਰਹੀ ਗੀ, ਕਿਉਂਕਿ ਥੋੜ੍ਹੀ ਖੁੱਲ੍ਹੀ ਹੋਵੇ ਨਾ ਟੋਪੀ ਤੇ ਉਹ ਸੈੱਟ ਆ ਜਾਂਦੀ ਹੈ ਨਾ, ਫਿਰ ਤਾਂ ਕਰਕੇ ਥੋੜ੍ਹੀਆਂ ਭੀੜੀਆਂ ਸੀ। ਬਾਕੀ ਜੀ ਆਹ ਦੇਖੋ, ਬੱਚਿਆਂ ਵਾਲੀਆਂ ਆਈਟਮਾਂ ਬਾਹਲੀਆਂ ਸੋਹਣੀਆਂ ਸੀ, ਸੋਫਟ ਸੋਫਟ ਜਿਹੀਆਂ। ਤੇ ਮੈਂ ਤਾਂ ਬਸ ਕੈਮਰਾ ਲੈ ਕੇ ਇੱਧਰ ਉੱਧਰ ਘੁੰਮ ਰਹੀ ਸੀਗੀ। ਸ਼ਾਪਿੰਗ ਮੈਂ ਕੁਛ ਨਹੀਂ ਕਰਨੀ ਸੀਗੀ, ਕਿਉਂਕਿ ਮੇਰੇ ਕੋਲ ਸਾਰਾ ਹੈਗਾ ਹੀ ਆ ਸਰਦੀਆਂ ਵਾਲਾ ਮਟੀਰੀਅਲ। ਫਿਰ ਐਕਸਟਰਾ ਖਰਚਾ ਕੀ ਕਰਨਾ? ਮੈਂ ਕਿਹਾ ਚਲੋ ਦੇਖ ਜਾਂਦੇ ਹਾਂ ਵੀ ਹਾਂ, ਕੋਈ ਇੱਕ ਚੀਜ਼ ਪਸੰਦ ਆ ਗਈ ਤਾਂ ਜ਼ਰੂਰ ਲੈ ਲਾਂਗੇ। ਤੇ ਇੱਥੇ ਮੈਂ ਦੇਖ ਰਹੀ ਸੀਗੀ ਇਹ ਟੋਪੀਆਂ, ਤੇ ਇਹ ਜਿਹੜੀਆਂ ਕਿ ਜੈਂਟਸ ਵਾਲੀਆਂ ਨਾ। ਤੇ ਫਿਰ ਮੈਂ ਕੋਟੀਆਂ ਵਗੈਰਾ ਵੀ ਦੇਖੀਆਂ, ਤੇ ਆਹ ਬੱਚਾ ਬੜਾ ਕਿਊਟ ਲੱਗ ਰਿਹਾ, ਬੜਾ ਸੋਹਣਾ। ਚਲੋ ਜੀ, ਇੱਦਾਂ ਕਰਦੇ ਕਰਦੇ ਅਸੀਂ ਸਾਰਾ ਜਿਹੜਾ ਘੁੰਮ ਰਹੇ ਸੀਗੇ ਹੈ ਨਾ। ਤੇ ਇੱਧਰ ਮੈਂ ਕੋਟੀ ਦੇਖ ਰਹੀ ਸੀਗੀ। ਠੀਕ ਹੈ, ਵਧੀਆ ਆ ਨਾ, ਸੋਹਣੀਆਂ ਚੀਜ਼ਾਂ ਜਿਹੜੀਆਂ ਮਿਲ ਜਾਂਦੀਆਂ ਨਾ ਜਦੋਂ ਕਿਸੇ ਨੇ ਸ਼ਾਪਿੰਗ ਕਰਨੀ ਹੋਵੇ ਤਾਂ। ਤੇ ਵੈਸੇ ਵੀ ਆਪਾਂ ਨੂੰ ਐਕਸਟਰਾ ਤਾਂ ਕੁਛ ਖਰਚਾ ਨਹੀਂ ਕਰਨਾ ਚਾਹੀਦਾ ਨਾ, ਜਿੰਨਾ ਹੋ ਸਕੇ ਆਪਦੀ ਚਾਦਰ ਦਾ ਦੇਖ ਕੇ ਹੀ ਪੈਰ ਪਸਾਰਨੇ ਚਾਹੀਦੇ ਆ ਨਾ। ਤੇ ਇਹ ਵੀ ਮੈਂ ਟੋਪੀਆਂ ਦੇਖ ਰਹੀ ਸੀਗੀ, ਮੈਨੂੰ ਇੱਥੇ ਕੁਛ ਰੰਗ ਜਿਹੇ ਪਸੰਦ ਨਹੀਂ ਆ ਰਹੇ ਸੀਗੇ ਹੈ ਨਾ। ਤੇ ਕੁਛ ਇਹ ਨਾ ਬੱਚਿਆਂ ਦੀਆਂ ਸੀਗੀਆਂ ਜੀ ਟੋਪੀਆਂ, ਤੇ ਆਹ ਟੋਪੀ ਮੈਂ ਦੇਖੀ, ਪਸੰਦ ਨਹੀਂ ਆਈ ਮੈਨੂੰ।
ਚਲੋ, ਅੱਜ ਤਾਂ ਸਾਡੀ ਵਿੰਡੋ ਸ਼ਾਪਿੰਗ ਹੋ ਰਹੀ ਆ, ਘੁੰਮ ਫਿਰ ਲਏ। ਅਸੀਂ ਕਿਹਾ ਚਲੋ ਆਏ ਹੋਏ ਆ ਗੰਗਾਨਗਰ, ਸਪੈਸ਼ਲ ਆਇਆ ਨਹੀਂ ਜਾਂਦਾ ਘਰੋਂ, ਸਿਆਲਾਂ ਵਿੱਚ ਨਿਕਲਣਾ ਔਖਾ ਹੋ ਜਾਂਦਾ। ਚਲੋ ਦੇਖ ਲੈਂਦੇ ਕੋਈ ਚੀਜ਼ ਪਸੰਦ ਆ ਗਈ ਤਾਂ। ਇੱਕ ਆਹ ਟੋਪੀ ਮੈਨੂੰ ਪਸੰਦ ਆ ਗਈ।
ਦੂਸਰੀ ਸਾਈਡ ਲੇਡੀਜ਼ ਬਹੁਤ ਹੈ, ਬਹੁਤ ਜ਼ਿਆਦਾ ਦੇਖ ਰਹੀਆਂ, ਲੇਡੀਜ਼ ਸ਼ਾਪਿੰਗ ਕਰ ਰਹੀਆਂ। ਤੇ ਸੂਟ ਦੇਖੋ ਕਿੰਨੇ ਸੋਹਣੇ, ਕਮੀਜ਼।
डबल एक्सएल भी बड़ा रहेगा आपको।
हाँ, ये वाली।
ये सेम है।
ये सेम है।
साइज सेम है। पहन के तो देखो ये।
ये नहीं आएगी।
क्यों नहीं आएगा?
ये यहाँ से नहीं आएगी, तीरे में।
तीरे में नहीं आएगा?
हाँ, यहाँ फंस जाएगी।
तो ये देख लो, ये पीरे में भी आया है।
ना, ना, ये बोरी से नहीं लेनी।
तो बोरे नहीं लेना, 3XL size ये होता है। आप दोनों आ जाएगा इसमें।
चीज भी बढ़िया हो ना।
साथ में पहन लेना।
इस लाइन में जो है उनमें से नहीं आएगी।
हाँ, बोलो, बोलो, आप कलर बोलो।
इनमें कलर है, वो गाजरी कलर निकालना।
अच्छा है कलर ना?
पर जैसे इसमें रंग डिजाइन है ना, इस हिसाब की चाहिए थी।
कलर बहुत प्यारा है।
पहन के तो देख लो, बोला।
ਲਓ ਜੀ, ਤਿੱਬਤ ਮਾਰਕੀਟ ਆਪਾਂ ਘੁੰਮ ਲਏ ਤੇ ਆਪਾਂ ਲਈ ਹੈ ਇੱਕ ਕੈਪ, ਹੋਰ ਕੁਛ ਨਹੀਂ ਪਸੰਦ ਆਇਆ। ਵੈਸੇ ਸਾਰਾ ਕੁਛ ਹੈਗਾ ਤਾਂ ਕਰਕੇ। ਜੀ ਹੁਣੀ ਕੋਟ ਦੇਖ ਰਹੇ ਆ ਇੱਧਰ, ਪਸੰਦ ਕਰ ਰਹੇ, ਕੈਪ ਦੇਖ ਰਹੇ ਸੀ, ਕੋਈ ਪਸੰਦ ਨਹੀਂ ਆਈ, ਖੁੱਲੀਆਂ ਭੀੜੀਆਂ ਸੀ ਨਾ ਥੋੜ੍ਹੀਆਂ, ਤਾਂ ਕਰਕੇ।
हाँ जी सर।
मैं बुला रहा हूँ, बुला रहा हूँ, वो यहीं पे।
ਬਾਹਾਂ ਤੇ ਛੋਟੀਆਂ ਰਹਿ ਗਈਆਂ, ਬਾਹਾਂ ਤੇ ਛੋਟੀਆਂ ਰਹਿ ਗਈਆਂ ਇਹਦੀਆਂ, ਕੋਟ ਲੰਬਾ ਆ।
ਚਲੋ, ਇੱਥੇ ਅਸੀਂ ਵਾਪਸ ਚੱਲ ਪਏ ਤੇ ਇੱਧਰ ਦੇਖੋ ਸਬਜ਼ੀ ਦੀਆਂ ਰੇਹੜੀਆਂ ਕਿੰਨੀਆਂ ਲੱਗੀਆਂ ਹੋਈਆਂ ਤੇ ਮਾਰਕੀਟ ਜਿਹੜਾ ਹੁਣ ਬਹੁਤ ਫੈਲ ਗਿਆ ਨਾ ਗੰਗਾਨਗਰ। ਜਿਸ ਟਾਈਮ ਅਸੀਂ ਗੰਗਾਨਗਰ ਰਹਿੰਦੇ ਹੁੰਦੇ ਸੀ, ਮੈਂ ਪੜ੍ਹਦੀ ਹੁੰਦੀ ਸੀਗੀ, ਉਦੋਂ ਇੰਨਾ ਗੰਗਾਨਗਰ ਫੈਲਿਆ ਹੋਇਆ ਨਹੀਂ ਸੀ, ਹੁਣ ਤਾਂ ਬਾਹਰ ਤੱਕ ਆ ਗਿਆ। ਤੇ ਇੱਧਰ ਦੇਖੋ ਵਿੱਚੇ ਦੁਕਾਨਾਂ ਬਣ ਰਹੀਆਂ ਹੈ ਨਾ, ਸ਼ੋਰੂਮ ਬਣ ਰਹੇ, ਵਿੱਚ ਖੇਤ ਵੀ ਹੈਗੇ ਆ, ਯਾਨੀ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਵਿੱਚ ਆ ਗਈਆਂ ਆ, ਉਹ ਜ਼ਮੀਨਾਂ ਵੇਚ-ਵੇਚ ਕੇ ਆਪਦੀਆਂ ਇੱਥੇ ਸ਼ੋਰੂਮ ਵਗੈਰਾ ਬਣਾ ਰਹੇ ਆ। ਦੇਖੋ ਖੇਤ ਆ ਗਿਆ ਨਾ, ਵਿੱਚ ਕਿਸੇ ਦੇ ਬਾਗ ਵੀ ਲੱਗੇ ਹੋਏ ਆ। ਵਧੀਆ, ਵੈਸੇ ਇਨਕਮ ਕਾਫੀ ਹੋ ਜਾਂਦੀ ਜਿਨ੍ਹਾਂ ਦੇ ਸ਼ਹਿਰ ਦੇ ਵਿੱਚ ਜ਼ਮੀਨ ਆ ਜਾਂਦੀ ਆ, ਰੇਟ ਵਗੈਰਾ ਵੀ ਕਾਫੀ ਮਿਲ ਜਾਂਦਾ ਨਾ।
ਤੇ ਚਲੋ, ਇਹ ਸਾਰੀਆਂ ਦੁਕਾਨਾਂ ਨਵੀਆਂ ਬਣ ਰਹੀਆਂ। ਇਹ ਅਸੀਂ ਬਾਹਰ ਬਾਹਰ 'ਚ ਹੀ ਆ ਗਏ ਸੀ, ਆਊਟਸਾਈਡ ਜਿਹੜਾ ਸ਼ਿਵ ਚੌਂਕ ਤੋਂ ਬਾਹਰ ਬਾਹਰ ਹੈਗਾ ਆ, ਉਸ ਪਾਸਿਓਂ ਆ ਰਹੇ ਸੀਗੇ। ਚਲੋ ਮੈਂ ਕਿਹਾ ਆਹ ਸਾਈਡ ਵੀ ਦੇਖ ਲਈ ਵੀ ਕਿੰਨਾ ਡਿਵਲਪਮੈਂਟ ਹੋ ਗਿਆ ਨਾ। ਤੇ ਇਹ ਰਸਤੇ 'ਚ ਅਸੀਂ ਇੱਧਰ ਆ ਗਏ ਸੀਗੇ, ਗੁਰਦੁਆਰਾ ਸਾਹਿਬ ਆ, ਇਹਦੇ ਦਰਸ਼ਨ ਕੀਤੇ ਤੇ ਬਸ ਜਾਂਦੇ ਹੋਏ ਦਰਸ਼ਨ ਕਰ ਲਏ ਸੀਗੇ। ਤੇ ਫਿਰ ਅਸੀਂ ਟੋਲ ਪਲਾਜ਼ਾ ਪਹੁੰਚ ਗਏ ਹਾਂ। ਤੇ ਵਧੀਆ ਨਾ ਸੜਕ ਵਧੀਆ ਬਣ ਗਈ ਤੇ ਛੇਤੀ ਛੇਤੀ ਪਹੁੰਚ ਜਾਈਦਾ। ਤੇ ਚਲੋ ਜੀ, ਇਹ ਰਾਹ ਦੇ ਵਿੱਚ ਖੇਤ ਕਿੰਨੇ ਸੋਹਣੇ ਲੱਗ ਰਹੇ, ਵਿਊ ਬੜਾ ਸੋਹਣਾ ਲੱਗ ਰਿਹਾ ਸੀ, ਤਾਂ ਮੈਂ ਇਹਨੂੰ ਕੈਮਰੇ 'ਚ ਕੈਚ ਕਰ ਲਿਆ। ਬੜੇ ਸੋਹਣੇ ਲੱਗਦੀ ਪੀਲੀ ਪੀਲੀ ਸਰ੍ਹੋਂ। ਤੇ ਇੱਧਰ ਆਪਾਂ ਹੁਣ ਪਹੁੰਚ ਗਏ ਹਾਂ, ਕਮੀਨਪੁਰਾ ਆ ਗਿਆ ਹਨਾ, ਜਿੱਥੇ ਬਣੀ ਹੋਈ ਹੈ ਸ਼ੂਗਰ ਮਿੱਲ। ਇੱਥੇ ਗੰਨਾ ਜਿਵੇਂ ਕਿ ਢੋਂਦੇ ਆ ਤੇ ਗੰਨੇ ਵਾਲੀਆਂ ਟਰਾਲੀਆਂ, ਟਰਾਲੇ ਬਹੁਤ ਖੜੇ ਹੋਏ ਆ। ਤੇ ਰਾਜਵਿੰਦਰ ਨੇ ਤਾਂ ਖੁਦ ਇੱਧਰ ਜਿਵੇਂ ਕਿ ਗੰਨਾ ਬਹੁਤ ਢੋਇਆ। ਚਲੋ ਹੁਣ ਵੀ ਸਾਡਾ ਟਰਾਲਾ ਇੱਥੇ ਪਹੁੰਚਦਾ ਹੈ, ਪਰ ਹੁਣ ਜਿਵੇਂ ਕਿ ਰੈਂਟ 'ਤੇ ਆਉਂਦਾ ਆ ਨਾ, ਇੱਧਰ ਕਿਸੇ ਨੂੰ ਦਿੱਤਾ ਹੋਇਆ ਰੈਂਟ 'ਤੇ, ਤੇ ਉਹ ਗੰਨਾ ਢੋਂਦੇ ਆ। ਵੈਸੇ ਜਦੋਂ ਮਿੱਲ ਚੱਲਦੀ ਹੁੰਦੀ ਆ, ਇੱਥੋਂ ਬੜੀ ਗੰਦੀ ਜਿਹੀ ਬਦਬੂ ਜਿਹੀ ਆਉਂਦੀ ਹੁੰਦੀ ਨਾ, ਟੱਪਣਾ ਔਖਾ ਹੋ ਜਾਂਦਾ। ਹੁਣ ਤਾਂ ਇੱਥੇ ਅਜੇ ਗੰਨਾ ਜਿਹੜਾ ਢੋ ਰਹੇ ਆ ਸਭ। ਲਓ ਜੀ, ਇਹ ਆ ਗਏ ਆਪਣੇ ਪਿੰਡ ਦੇ ਖੇਤ ਤੇ ਸਰੋਂ ਬੜੀ ਸੋਹਣੀ ਲੱਗ ਰਹੀ ਆ, ਹਰੀ ਤੇ ਪੀਲਾ ਰੰਗ ਜਿਹੜਾ ਬਹੁਤ ਹੀ ਪਿਆਰਾ ਜਿਹਾ ਲੱਗ ਰਿਹਾ ਹੈ ਨਾ, ਬੜਾ ਸੋਹਣਾ ਲੱਗਦਾ। ਬੜਾ ਜੀ ਕਰ ਰਿਹਾ ਸੀ ਮੈਂ ਇੱਥੇ ਪਿਕ ਕਰਾਵਾਂ, ਪਰ ਟਾਈਮ ਨਹੀਂ ਸੀਗੀ। ਘਰੇ ਆ ਕੇ ਕੁਛ ਕੰਮ ਕਾਜ ਕੀਤੇ, ਸਬਜ਼ੀ ਵਗੈਰਾ ਫਿਰ ਮੰਮੀ ਨੇ ਬਣਾਈ, ਕਿਉਂਕਿ ਉੱਧਰੋਂ ਫਿਰ ਟਿਊਸ਼ਨ ਪੜ੍ਹਾਉਣ ਦਾ ਵੀ ਟਾਈਮ ਹੋ ਗਿਆ ਸੀਗਾ। ਤੇ ਕੁਛ ਕੰਮ ਕਾਜ ਮੈਂ ਕਰਾਤੇ ਸੀਗੇ, ਕੁਛ ਮੈਂ ਕਿਹਾ ਟਿਊਸ਼ਨ ਪੜ੍ਹਾਉਣ ਤੋਂ ਬਾਅਦ ਕਰੂੰਗੀ, ਕਿਉਂਕਿ ਬੱਚਿਆਂ ਦੇ ਐਗਜ਼ਾਮ ਚੱਲ ਰਹੇ ਆ, ਫਿਰ ਆਪਾਂ ਟਿਊਸ਼ਨ ਤੋਂ ਵੀ ਛੁੱਟੀ ਨਹੀਂ ਕੀਤੀ। ਚਲੋ ਜੀ, ਇਹ ਸੀਗਾ ਆਪਣਾ ਅੱਜ ਵਾਲਾ ਵਲੋਗ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ। ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਜੀ। ਤੇ ਇਹ ਕੁਛ ਗੰਗਾਨਗਰ ਨਾਲ ਜਿਨ੍ਹਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ, ਆਪਾਂ ਗੰਗਾਨਗਰ ਸ਼ਹਿਰ ਵੀ ਦਿਖਾਤਾ ਜੀ। ਚਲੋ ਜੀ, ਫਿਰ ਮਿਲਾਂਗੇ ਇੱਕ ਨਵੇਂ ਵਲੋਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਣੇ ਰਹੋ ਆਪਣੇ ਚੈਨਲ ਦੇ ਨਾਲ ਤੇ ਫੁੱਲ ਸਪੋਰਟ ਕਰਿਆ ਕਰੋ। ਤੁਹਾਡੇ ਸਭ ਦੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ, ਕਮੈਂਟ ਪੜ੍ਹ ਕੇ ਤੁਹਾਡੇ ਬਹੁਤ ਵਧੀਆ ਲੱਗਦਾ ਆ। ਸਾਰੇ ਹੱਸਦੇ ਵਸਦੇ ਰਹੋ ਜੀ, ਖੁਸ਼ ਰਹੋ ਜ਼ਿੰਦਗੀ ਦੇ ਵਿੱਚ।